ਜਲੰਧਰ ਜਿਮਨੀ ਚੋਣ ਜਲੰਧਰ ਜਿਮਨੀ ਚੋਣ ਦੇ ਚਲਦੇ ਹੋਏ ਸਾਰੀਆਂ ਪਾਰਟੀਆਂ ਆਪੋ ਆਪਣੇ ਤਰੀਕੇ ਨਾਲ ਪ੍ਰਚਾਰ ਕਰ ਰਹੀਆਂ ਹਨ। ਸੋ ਮਹਿੰਦਰ ਭਗਤ ਜੀ ਦੇ ਹੱਕ ਵਿੱਚ ਵੋਟ ਮੰਗਣ ਲਈ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਅੱਜ ਮਾਡਲ ਹਾਊਸ ਵਿਖੇ ਸੇਠੀ ਬੈਟਰੀ ਵਾਲਿਆਂ ਦੇ ਗ੍ਰਹਿ ਵਿਖੇ ਪਹੁੰਚੇ ਅਤੇ ਲੋਕਾਂ ਨੂੰ ਸ਼੍ਰੀ ਮਹਿੰਦਰ ਭਗਤ ਜੀ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦੀ ਧਰਮ ਪਤਨੀ ਵੱਖ-ਵੱਖ ਜਲੰਧਰ ਦੇ ਵੱਖ-ਵੱਖ ਏਰੀਆ ਵਿੱਚ ਗਏ ਅਤੇ ਜਲੰਧਰ ਵੈਸਟ ਵਿੱਚ ਲੋਕਾਂ ਨੂੰ ਮਿਲ ਕੇ ਲੋਕਾਂ ਨੂੰ ਸ਼੍ਰੀ ਮਹਿੰਦਰ ਭਗਤ ਜੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਸੋ ਸੇਠੀ ਬੈਟਰੀ ਵਾਲਿਆਂ ਦੇ ਘਰ ਜਦੋਂ ਡਾਕਟਰ ਗੁਰਪ੍ਰੀਤ ਕੌਰ ਪਹੁੰਚੇ ਤਾਂ ਲੋਕਾਂ ਨੇ ਬਹੁਤ ਹੀ ਗਰਮਜੋਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ ਅਤੇ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਾਅਰੇ ਲਾਏ। ਇੱਥੋਂ ਸਾਬਤ ਹੁੰਦਾ ਹੈ ਕਿ ਲੋਕ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਹਨ, ਪਾਰਟੀ ਨੂੰ ਕਿੰਨਾ ਪਿਆਰ ਕਰਦੇ ਹਨ। ਸੋ ਭਗਵੰਤ ਮਾਨ ਜੀ ਦੀ ਲੋਕਪ੍ਰਿਅਤਾ ਨੂੰ ਦੇਖਦੇ ਹੋਏ ਲੋਕਾਂ ਨੇ ਕਿਹਾ ਕਿ ਉਹ ਇਸ ਵਾਰ ਜਿਮਨੀ ਚੋਣਾਂ ਵਿੱਚ ਮਹਿੰਦਰ ਭਗਤ ਨੂੰ ਵੋਟ ਪਾ ਕੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨਗੇ ਤਾਂ ਜੋ ਉਹਨਾਂ ਦੇ ਇਲਾਕੇ ਵਿੱਚ ਵਿਕਾਸ ਹੋ ਕੇ ਹੋ ਸਕੇ। ਸੋ ਉਹਨਾਂ ਦੱਸਿਆ ਕਿ ਸਾਡੇ ਜਿਵੇਂ ਪੰਜਾਬ ਦਾ ਵਿਕਾਸ ਹੋ ਰਿਹਾ ਹੈ, ਉਵੇਂ ਹੀ ਜਲੰਧਰ ਪਤਾ ਨਹੀਂ ਕਿਉਂ ਪਿਛੜ ਗਿਆ। ਸੋ ਇਸ ਵਾਰ ਮਹਿੰਦਰ ਭਗਤ ਜੀ ਨੂੰ ਜਿਤਾਓ ਅਤੇ ਜਲੰਧਰ ਵੈਸਟ ਦਾ ਵਿਕਾਸ ਕਰਨ ਵਿੱਚ ਉਹਨਾਂ ਦੀ ਸਹਾਇਤਾ ਕਰੋ। ਜਲੰਧਰ ਤੋਂ DOABA NEWS thirteen ਦੀ ਵਿਸ਼ੇਸ਼ ਰਿਪੋਰਟ।
ਹੁਣ ਇਹਨਾਂ ਨੂੰ ਸਾਡੇ ਭਗਤ ਜੀ ਕਿੱਥੇ ਪਲੱਸ ਨੇ। ਭਗਤ ਜੀ ਵਰਗਾ ਸ਼ਰੀਫ ਚਿਹਰਾ, ਭਗਤ ਜੀ ਵਰਗਾ ਨਾਈਸ ਚਿਹਰਾ, ਭਗਤ ਜੀ ਵਰਗੀ ਵਰਗੀ ਠਹਿਰੀ ਹੋਈ ਫੈਮਿਲੀ, ਇਹਦੇ ਵਰਗੀ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ। ਮੇਰੀਆਂ ਦੋ ਬੇਟੀਆਂ ਉਸ ਘਰ ਦੇ ਵਿੱਚ ਨੇ। ਮੈਂ ਡਿਟੇਲ 'ਚ ਨਹੀਂ ਚਾਹੂੰਗਾ ਕਿ ਮੇਰੀਆਂ ਦੋ ਬੇਟੀਆਂ, ਇੱਕ ਕੋਲ ਖੜੀ ਹੈ ਤੈਸ਼ੀ, ਦੂਜੀ ਚਾਰੂ ਕੇਸ਼ੀ, ਇਹ ਸੁਖੀ ਹੈ ਕਿ ਸਾਡੇ ਮਾਪਿਓ ਵਰਗੇ, ਜਿੱਦਾਂ ਇਹਨਾਂ ਦਾ ਫਾਦਰ ਹੈ, ਮੈਂ ਹੋ ਗਿਆ, ਇਹਨਾਂ ਵਰਗਾ ਕੋਈ ਸੁਖੀ ਮਾਪਿਓ ਨਹੀਂ ਹੋਣਾ ਜਿਹਨੇ ਧੀਆਂ ਉਸ ਘਰ ਦੇ ਵਿੱਚ ਦਿੱਤੀਆਂ ਨੇ। ਔਰ ਉਹ ਸ਼ਖਸ ਉਹ ਨੇ ਜਿਨ੍ਹਾਂ ਨੇ ਕਦੀ ਅੱਜ ਤੱਕ ਕਿਸੇ ਨੂੰ ਓਏ ਤੱਕ ਨਹੀਂ ਕਿਹਾ। ਭਗਤ ਜੀ ਨੇ ਕਿਸੇ ਅੱਗੇ ਹੱਥ ਨਹੀਂ ਫੈਲਾਇਆ ਹੋਣਾ, ਕਦੀ ਕਿਸੇ ਨੂੰ ਗਾਲ ਨਹੀਂ ਕੱਢੀ ਹੋਣੀ, ਕਿਸੇ ਨਾਲ ਠੱਗੀ ਨਹੀਂ ਮਾਰੀ ਹੋਣੀ, ਕਿਸੇ ਦੜੇ ਸੱਟੇ ਵਾਲੇ ਦੇ ਮਗਰ ਨਹੀਂ ਗਏ ਹੋਣੇ, ਕਿਸੇ ਸ਼ਰਾਬ mafia, land mafia, coloniser mafia, ਕਿਉਂਕਿ ਸਾਡੇ ਏਰੀਆ 'ਚ ਕਲੋਨਾਈਜ਼ਰ ਮਾਫੀਆ ਬਹੁਤ ਜ਼ਿਆਦਾ ਫਲੋਰਿਸ਼ ਹੋਇਆ, ਕਦੀ ਕਿਸੇ ਇਦਾਂ ਦੇ ਡਿਫਾਲਟਰ ਬੰਦੇ ਦੇ ਮਗਰ ਨਹੀਂ ਗਏ। ਹਮੇਸ਼ਾ ਜਿਹਦੀ ਕੀਤੀ ਹੈ ਮਦਦ ਕੀਤੀ ਹੋਏਗੀ, ਹਮੇਸ਼ਾ ਜਿਹਦੀ ਕੀਤੀ ਹੈ ਹੈਲਪ ਕੀਤੀ ਹੋਏਗੀ, ਚਾਹੇ ਥਾਣੇ ਗਏ ਹੋਣਗੇ, ਉਹ ਕਿਸੇ ਗਰੀਬ ਆਦਮੀ ਦਾ ਮਗਰ ਗਏ ਹੋਣਗੇ। ਅਸੀਂ ਉਹ ਕੈਂਡੀਡੇਟ ਚੁਣੀਏ ਜਿਹੜਾ ਮਦਦ ਕਰਨ ਵਾਲਾ, ਜਿਹੜਾ ਹੈਲਪ ਕਰਨ ਵਾਲਾ, ਜਿਹੜਾ ਤੁਹਾਡੇ ਕੰਮ ਆਉਣ ਵਾਲਾ। ਅਸੀਂ ਸਾਰੇ ਪਰਿਵਾਰ ਬੈਠੇ ਹਾਂ, ਅਸੀਂ ਮੈਂ ਤੁਹਾਡੇ ਵਿੱਚ ਹਾਂ, ਇੱਥੇ ਕੋਲ ਹਾਂ। ਤੁਹਾਨੂੰ ਕਿਸੇ ਨੂੰ ਕੋਈ ਲੋੜ ਪੈਂਦੀ ਹੈ, ਮੈਂ ਹਾਜ਼ਰ ਹਾਂ, ਮੇਰਾ ਪਰਿਵਾਰ ਹਾਜ਼ਰ ਹੈ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੀ ਇੱਕ ਇੱਕ ਵੋਟ ਜਿਹੜੀ ਹੈ ਮਹਿੰਦਰ ਭਗਤ ਜੀ ਨੂੰ ਪਾਈ ਜਾਏ, ਝਾੜੂ ਦੇ ਨਿਸ਼ਾਨ ਤੇ ਪਾਈ ਜਾਏ ਔਰ ਮਹਿੰਦਰ ਭਗਤ ਜੀ ਨੂੰ ਆਪਣੀ ਇੱਕ ਇੱਕ ਵੋਟ ਦੇ ਕੇ ਉਹਨਾਂ ਨੂੰ ਕਾਮਯਾਬ ਕਰੋ ਤਾਂ ਕਿ ਉਹ ਵਿਧਾਨ ਸਭਾ ਦੇ ਵਿੱਚ ਸਾਡੇ ਏਰੀਏ ਦੀ।
ਸਾਡੇ ਇਲਾਕੇ ਦੀ ਪਾਵਰ ਬਣ ਸਕਣ, ਸਾਡੇ ਲੋਕਾਂ ਦੀ ਪਾਵਰ ਬਣ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ ਚਾਵਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੇ ਹੋਰ ਕਿਸੇ ਬੁਲਾਰੇ ਨੇ।
ਕਿਸੇ ਵੀ ਤਰ੍ਹਾਂ ਦੀ ਕੋਈ ਇਹ ਕੋਈ ਅ, ਸਿਰਫ ਵੋਟਾਂ ਦਾ ਸਟੰਟ ਨਹੀਂ ਹੈ ਕਿ ਤੁਹਾਡੇ ਕੋਲ ਆ ਕੇ ਵੋਟਾਂ ਲੈ ਲਈਆਂ ਤੇ ਭੱਜ ਗਏ। ਇਹ ਸਾਡੇ ਪਰਿਵਾਰ ਦਾ ਇਹ ਰੀਤ ਨਹੀਂ ਹੈ। ਅਸੀਂ ਜਦੋਂ ਕਿਸੇ ਨਾਲ ਜੁੜਦੇ ਹਾਂ ਤਾਂ ਦਿਲੋਂ ਜੁੜਦੇ ਹਾਂ, ਕਿਉਂਕਿ ਰਾਜਨੀਤੀ ਕਰਨਾ ਬਾਈ ਜੀ ਦਾ ਕੋਈ ਸ਼ੌਕ ਨਹੀਂ ਸੀਗਾ, ਉਹ ਸੇਵਾ ਕਰਨ ਆਏ। ਤੁਸੀਂ ਨੇ ਬਹੁਤ ਪਹਿਲਾਂ ਹੀ ਉਹਨਾਂ ਨੂੰ ਬਹੁਤ ਮਸ਼ਹੂਰ ਕਰਤਾ ਸੀ, ਬਹੁਤ ਪੈਸੇ ਵਾਲਾ ਕੰਮ ਸੀਗਾ ਆਪਣਾ ਜਿਹੜਾ ਉਹ ਕਲਾਕਾਰੀ ਦਾ ਕੰਮ ਛੱਡ ਕੇ ਇੱਧਰ ਕਿਉਂ ਆਏ? ਕਿਉਂਕਿ ਉਹ ਕਹਿੰਦੇ ਸੀ ਕਿ ਮੇਰੇ ਲੋਕ ਪਿਸ ਰਹੇ, ਉਹ ਲੀਡਰਾਂ ਨੂੰ ਜਿਤਾ ਕੇ ਭੇਜ ਦਿੰਦੇ ਨੇ। ਲੀਡਰ ਬਹੁਤ ਤਰੱਕੀਆਂ ਕਰਕੇ ਪੰਜਾਬ 'ਚ, ਪਰ ਆਮ ਲੋਕਾਂ ਦੀ ਕਦੇ ਤਰੱਕੀ ਨਹੀਂ ਹੋਣੀ ਸੀ, ਉਹਨਾਂ ਦੀ ਸੁਣਵਾਈ ਕਿਤੇ ਨਹੀਂ ਹੁੰਦੀ ਸੀ। ਸੋ ਸਾਡਾ ਪਰਿਵਾਰ, ਤੁਸੀਂ ਹਮੇਸ਼ਾ ਹੀ ਪਿਆਰ ਦਿੱਤਾ ਹੈ ਬਾਈ ਜੀ ਨੂੰ। ਦੋ ਹਜ਼ਾਰ ਬਾਈ 'ਚ ਇੰਨੀਆਂ ਵੋਟਾਂ ਪਾ ਕੇ ਇੰਨੇ ਐਮਐਲਏ ਆਪਣੇ ਬਾਨਵੇਂ ਬਣਾਏ ਤੁਸੀਂ ਨੇ, ਤੇ ਬਾਈ ਇਲੈਕਸ਼ਨ 'ਚ ਦੁਬਾਰਾ ਫੇਰ ਐਮਪੀ ਨੂੰ ਤੁਸੀਂ ਜਿਤਾ ਕੇ ਭੇਜਿਆ ਸਾਡੀ ਪਾਰਟੀ ਦੇ ਨੂੰ। ਸੋ ਅਸੀਂ ਹਮੇਸ਼ਾ ਤੁਹਾਡੇ ਕਰਜ਼ਦਾਰ ਰਵਾਂਗੇ। ਉਹੀ ਤੁਹਾਡੇ ਤੋਂ ਪਿਆਰ ਦੀ, ਮਾਣ ਦੀ ਹੁਣ ਅਸੀਂ ਆਸ ਕਰਕੇ ਆਏ ਆ, ਤਾਂ ਕਿ ਜਿਹੜਾ ਢਾਈ ਸਾਲ ਵਾਲਾ ਆਪਣਾ ਹਲੇ ਰਹਿੰਦਾ ਹੈ ਇਹ ਵਾਲੀ ਟੈਨਿਓਰ ਦਾ, ਪਿਛਲੇ ਢਾਈ ਸਾਲ 'ਚ ਜਿਹੜਾ ਆਪਣਾ ਨੁਕਸਾਨ ਹੋਇਆ ਵੈਸਟ ਦਾ, ਉਹ ਅਗਲੇ ਢਾਈ ਸਾਲਾਂ 'ਚ ਆਪਾਂ ਦੁੱਗਣਾ ਕਰ ਪੂਰਾ ਕਰ, ਕਿਉਂਕਿ ਆਪਣੀ ਸਰਕਾਰ ਹੈਗੀ ਹੈ। ਤੁਸੀਂ ਮਹਿੰਦਰ ਭਗਤ ਜੀ ਨੂੰ ਜਿਤਾ ਕੇ ਭੇਜੋਗੇ ਤਾਂ ਉਹ ਤੁਹਾਡਾ ਪਿਛਲਾ ਵੀ, ਉਹ ਕਹਿੰਦੇ ਹੁੰਦੇ ਆ, ਭਾਂਗਾ ਟੋਟਾ ਕੱਢ ਦੇਣਗੇ। ਸੋ ਅਸੀਂ ਤਾਂ ਤੁਹਾਨੂੰ ਮਿਲਣ ਆਏ ਆ, ਇੱਥੇ ਜਲੰਧਰ 'ਚ ਕੋਠੀ ਲਈ ਹੈ, ਹਮੇਸ਼ਾ ਇੱਥੇ ਹੀ ਰਹਿਣ ਦਾ ਵਿਚਾਰ ਹੈ। ਬਾਕੀ ਤੁਹਾਡੇ ਹੱਥ ਹੈ, ਤੁਸੀਂ ਜਦੋਂ ਚੁਣੋਗੇ, ਤੁਸੀਂ ਜਦੋਂ ਸਾਨੂੰ ਮਾਣ ਦਓਗੇ ਤਾਂ ਅਸੀਂ ਹਮੇਸ਼ਾ ਤੁਹਾਡੇ ਹੋ ਜਾਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਤੇ ਹੁਣ ਦਸ ਤਰੀਕ ਨੂੰ ਆਪਾਂ ਨੇ ਬਹੁਤ ਵੱਡੀ ਲੀਡ ਦੇ ਕੇ ਆਪਾਂ ਨੇ ਜਿਤਾ ਕੇ ਭੇਜਣਾ ਹੈ, ਤਾਂ ਕਿ ਲੋਕਾਂ ਨੂੰ ਆਪਾਂ ਜਿਹੜੇ ਭਗੌੜੇ ਨੇ ਉਹਨਾਂ ਨੂੰ ਪਤਾ ਲੱਗ ਜੇ ਕਿ ਲੋਕ ਜੇ ਸਾਨੂੰ ਬਣਾ ਸਕਦੇ ਨੇ ਤਾਂ ਤੁਸੀਂ ਲੋਕ ਉਹਨਾਂ ਨੂੰ ਹਰਾ ਵੀ ਸਕਦੇ ਹੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਗਰਮੀ 'ਚ ਕੇ ਬੈਠੇ ਹੋ। ਬਸ ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਪੂਰਾ ਮਾਣ ਸਤਿਕਾਰ ਦਿਓ। ਸਾਰਿਆਂ ਨੂੰ ਬਹੁਤ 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 ਧੰਨਵਾਦ। ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ। ਅੱਛਾ ਅੱਛਾ।